ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਹੈ? ਠੀਕ ਹੋ? ਤੇ ਅੱਜ ਆਪਾਂ ਤੁਹਾਨੂੰ ਇੱਕ ਜੁਗਾੜ ਦਿਖਾਉਣ ਜਾ ਰਹੇ ਹਾਂ। ਆਪਣੇ ਸੱਜਣ ਮਿੱਤਰ ਤਾਂ ਬੜੇ ਬਾਹਰ ਬੂਰ, ਜਿਨ੍ਹਾਂ ਨੂੰ ਪਤਾ ਵੀ ਰਾਜੇ ਦਾ ਸ਼ੌਂਕ ਆ ਵੀਡੀਓ ਵੀਡੀਓ ਬਣਾ, ਪਰ ਕਿਸੇ ਨੇ ਸਾਨੂੰ ਮਾਈਕ ਗਿਫਟ ਨਹੀਂ ਕੀਤੇ। ਸੋ ਮਜਬੂਰਨ ਦਿਲ ਤੇ ਪੱਥਰ ਰੱਖ ਕੇ ਸਤਾਈ ਸੌ ਰੁਪਏ ਦਾ ਟੀਕਾ ਲਵਾ ਕੇ ਤੇ ਅਸੀਂ ਹੁਣ ਮਾਈਕ ਮੰਗਾਇਆ ਵੀਰ ਜੀ, Digitek W D W M ਇੱਕ ਸੌ ਪੰਜ। ਮੰਗਾ ਆਪਾਂ ਇੱਕ ਸੌ ਛੇ ਵੀ ਸਕਦੇ ਸੀ, ਸੱਤ ਵੀ ਸਕਦੇ ਸੀ, ਨੌ ਵੀ ਸਕਦੇ ਸੀ, ਪਰ ਤੁਹਾਨੂੰ ਪਤਾ ਜ਼ੀਰੋ ਪੰਜ ਆਪਣਾ ਹੈਗਾ ਲੱਕੀ ਨੰਬਰ। ਸੋ ਆਪਾਂ ਮੰਗਾਏ ਆ Digitek W D double D W M ਇੱਕ ਸੌ ਪੰਜ। ਹੁਣ ਇਹਦਾ ਆਪਾਂ ਤੁਹਾਨੂੰ ਦਿਖਾਵਾਂਗੇ ਕੀ ਕੀ ਸਿਸਟਮ ਆ, ਕੀ ਕੀ ਇਹਦੇ 'ਚ ਮਿਲਿਆ, ਠੀਕ ਹੈ ਨਹੀਂ ਜੀ? ਇਹ ਤੁਹਾਡੇ ਸਾਹਮਣੇ ਹੀ ਆਪਾਂ ਓਪਨ ਕਰਨਾ ਜੁਗਾੜ ਸਾਰਾ। ਜਿਹੜੇ ਮੇਰੇ ਵੀਰ ਵੀਡੀਓ ਵੀਡੀਓ ਬਣਾਉਣ ਦੇ ਸ਼ੌਕੀਨ ਆ, ਉਹ ਇਹ ਮੰਗਾ ਸਕਦੇ ਆ। ਬਹੁਤ ਵਧੀਆ ਪੈਕਿੰਗ ਆ ਇਹਦੀ ਟੌਪ ਦੀ, ਠੀਕ ਹੈ ਨਹੀਂ ਜੀ? ਤੇ ਆ ਦੇਖੋ, ਤੁਹਾਨੂੰ ਦਿਖਾਉਂਦੇ ਆਪਾਂ। ਇਹਦੇ ਵਿੱਚ ਆ ਜਿੱਦਾਂ ਆਪਣੇ ਏਅਰਪੋਰਟ ਹੁੰਦੇ ਆ, ਉਹ ਸਿਸਟਮ ਹੈਗਾ ਏਅਰਪੋਰਟ ਵਾਲਾ ਨਾ ਜੁਗਾੜ ਆ, ਦੇਖੋ ਆਹ ਆ। ਤੇ ਉਸ ਤੋਂ ਬਾਅਦ ਇਹਦੀ ਅਸੈਸਰੀ ਕਿੱਟ ਆ, ਇਹ ਦੇਖਦੇ ਇਹ 'ਚ ਕੀ ਕੀ ਹੈਗਾ ਸਿਸਟਮ ਤੁਹਾਡੇ ਸਾਹਮਣੇ ਹੀ। ਬੈਗ ਬੜਾ ਜ਼ਬਰਦਸਤ ਦਿੱਤਾ ਬਾਈ ਜੀ, ਇਹ ਇਹਨੂੰ ਸਾਂਭਣ ਨੂੰ ਹੀ ਦਿੱਤਾ ਹੋਇਆ। ਇਹਦੇ 'ਚ ਪਹਿਲਾਂ ਦੇਖੀਏ ਕੀ ਕੀ ਆ ਨਾ। ਵੱਡਾ ਬੰਪਰ ਖੋਲ੍ਹਣ ਤੋਂ ਪਹਿਲਾਂ ਛੋਟਾ ਬੰਪਰ ਖੋਲ੍ਹ ਲੈਣਾ ਚਾਹੀਦਾ। ਇਹਦੇ 'ਚ ਸਾਨੂੰ ਦਿੱਤਾ ਇਹਨਾਂ ਨੇ ਡਾਟਾ ਕੇਬਲ ਦਿੱਤੀ ਹੈ ਚਾਰਜਿੰਗ ਕਰਨ ਨੂੰ ਇਹਨੂੰ। ਆ ਜਿਹੜਾ ਆ ਇਹਨੂੰ ਸੀ ਟੂ ਐਪ ਉਹ ਕਰਨ ਦਾ, ਜਿਹੜਾ ਐਪਲ ਦਾ ਆਪਣਾ ਜੈਕ ਆਉਂਦਾ ਆ, ਉਹ ਕਰਨ ਦਾ, ਕਿਉਂਕਿ ਆਪਾਂ ਐਪਲ 'ਚ ਹੀ ਬਣਾਉਣੀ ਵੀਡੀਓ। ਆਹ ਦਿੱਤੇ ਆ ਮਾਈਕਾਂ ਦੇ ਉਹ ਰੂੰ ਜਿਹਾ, ਜਿੱਦਾਂ ਤੁਸੀਂ ਵੀਡੀਓ ਦੇਖਦੇ ਆ ਨਾ, ਬੜਾ ਸੋਹਣਾ ਜਿਹਾ ਲੱਗਦਾ। ਇਹ ਉਹ ਜੁਗਾੜ ਆ। ਓਏ ਹੋਏ, ਕੈਪ ਆ ਉਹਦਾ, ਕੈਪ ਆ ਦੇਖੋ, ਦੋ ਆ ਇਦਾਂ ਦੋ। ਇਹਨੂੰ ਇਹਨੂੰ ਹਾਲੇ ਆਪਾਂ ਇਹ ਇੱਕ ਨੂੰ ਹੀ ਰੱਖਦੇ ਬਾਹਰ, ਕਿਉਂਕਿ ਆਪਾਂ ਫਿਰ ਚੈੱਕ ਵੀ ਕਰਨਾ ਨਾ। ਆ ਦੂਜਾ ਵਿੱਚ ਪਾ ਦਿੰਦੇ ਆ, ਪਰ ਬੈਗ ਬਹੁਤ ਜ਼ਬਰਦਸਤ ਆ। ਆਪਾਂ ਇਹਦੇ 'ਚ ਹੀ ਇਹਨੂੰ ਪਾ ਕੇ ਰੱਖਿਆ ਕਰਾਂਗੇ, ਜੈਕ ਚਾਹੀਦਾ ਆਪਾਂ ਨੂੰ ਬਾਹਰ। ਤੇ ਆਹ ਬਾਈ ਜੀ ਸਿਸਟਮ, ਓ ਵਾਓ, D W M ਇੱਕ ਸੌ ਪੰਜ ਚਾਰਜ ਆ ਬਾਈ ਜੀ ਵੈਸੇ ਨੜਿਨਵੇਂ ਪਰਸੈਂਟ। ਦੂਜਾ ਦੂਜਾ ਵੀ ਨੜਿਨਵੇਂ ਪਰਸੈਂਟ ਚਾਰਜ ਆ। ਆ ਇਹਦਾ ਹੈਗਾ ਆ ਜੈਕ, ਜਿਹਨੂੰ ਆਪਾਂ ਰਿਸੀਵਰ ਕਹਿ ਦਿੰਦੇ ਆ। ਤੇ ਹੁਣ ਅਸੀਂ ਇਹਦੀ ਕੁਆਲਿਟੀ ਚੈੱਕ ਕਰਾਂਗੇ ਕਿੱਦਾਂ ਦੀ ਆ, ਕਿਵੇਂ ਆ, ਹੈ ਕਿ ਨਹੀਂ ਜੀ? ਫਿਰ ਤੁਹਾਨੂੰ ਦੱਸਦੇ ਆ ਹਨਾ ਵੀ ਕਿੱਦਾਂ ਦੀ ਇਹਦੀ ਆਵਾਜ਼ ਵਗੈਰਾ ਹਨਾ। ਹੁਣ ਐਪਲ ਤੇ ਤਾਂ ਵੀਡੀਓ ਬਣ ਰਹੀ ਆ, ਹੁਣ ਆਪਾਂ ਸੈਮਸੰਗ 'ਚ ਇਹਨੂੰ ਚੈੱਕ ਕਰਾਂਗੇ ਵੀ ਕੀ ਕੁਆਲਿਟੀ ਇਹਦੀ ਮਾਈਕ ਦੀ। ਹਾਂ, ਕਨੈਕਟ ਹੋ ਗਿਆ ਜੀ, ਕਨੈਕਟ ਹੋ ਗਿਆ ਮਾਈਕ ਇਹਦੇ ਆਟੋ ਕਨੈਕਟ ਆ, ਮਾਈਕ ਆਟੋ ਕਨੈਕਟ ਹੋ ਗਿਆ ਜੀ। ਤੇ ਮਤਲਬ ਇਹਨੂੰ ਕੋਈ ਪ੍ਰੈਸ ਨਹੀਂ ਕਰਨਾ ਪੈਂਦਾ, ਬਸ ਵਿੱਚੋਂ ਕੱਢੇ ਤਾਂ ਆਟੋ ਕਨੈਕਟ ਹੋ ਗਏ। ਤੇ ਇਹਨਾਂ ਨੂੰ ਆਫ ਅਸੀਂ ਕਰ ਸਕਦੇ, ਜਿੱਦਾਂ ਇੱਕ ਆਫ ਕਰਕੇ ਰੱਖਣਾ ਮੇਰੇ ਹਿਸਾਬ ਨਾਲ।
ਆ ਇੱਕ ਇੱਕ ਆਫ ਹੋ ਗਿਆ, ਪਰ ਆਪਾਂ ਦੋ- ਦੋਨਾਂ ਦੀ ਕੁਆਲਿਟੀ ਚੈੱਕ ਕਰਾਂਗੇ, ਕਿਉਂਕਿ ਜਿਹੜੇ ਅਸੀਂ ਆਮ ਨਾਰਮਲ ਮਾਈਕ ਲੈ ਲੈਂਦੇ ਉਹਦੇ 'ਚ ਬਹੁਤ ਪ੍ਰੋਬਲਮ ਹੁੰਦੀ ਹੈ। ਇੱਕ ਮਾਈਕ ਸਹੀ ਕੰਮ ਕਰਦਾ, ਇੱਕ ਫਰ ਫਰ ਬਹੁਤ ਕਰਦਾ, ਫਰ ਫਰ। ਤੇ ਇਹਦੀ ਆਪਾਂ ਹੁਣ ਕੁਆਲਿਟੀ ਚੈੱਕ ਕਰਾਂਗੇ। ਇਹਦੇ 'ਚ ਹੀ ਕਰ ਲੈਂਦੇ ਨਾ ਆਪਾਂ, ਆਈਫੋਨ 'ਚ ਹੀ ਕਰ ਲੈਂਦੇ ਆ। ਦੋ ਮਿੰਟ, ਇਹਦੇ ਇਹਨੂੰ ਆਈਫੋਨ ਨਾਲ ਹੀ ਲਾਉਂਦੇ ਹਾਂ, ਫਿਰ ਉਹਦੇ 'ਚ ਹੀ ਆਪਾਂ ਚੈੱਕ ਕਰਦੇ ਹਾਂ ਨਾ। ਲਾ ਕਾਕਾ ਇਹਦੇ ਜਰਾ ਫੋਨ ਦੇ ਥੱਲੇ ਇਹਨੂੰ ਦੇਖੀ, ਹਰੀ ਲਾਈਟ ਜਗ ਜਾਵੇ ਵਿੱਚ, ਦੇਖੀ ਧਿਆਨ ਨਾਲ, ਕਦੇ ਹੋਰ ਪਾਸੇ ਨਾ ਵੜ ਜਾਏ।
ਹਾਂਜੀ।
ਹਰੀ ਲਾਈਟ ਜਗ ਗਈ ਪਰਮਾਨੈਂਟ?
ਹਾਂਜੀ ਹਾਂਜੀ।
ਹੁਣ ਆਈਫੋਨ ਨਾਲ ਹੀ ਆਪਾਂ ਕਨੈਕਟ ਕੀਤੇ ਆ ਇਹ, ਠੀਕ ਹੈ ਜੀ। ਇਹਦਾ ਵੀ ਸਵਾਦ ਲੈਣਾ ਬਣਦਾ ਵੈਸੇ, ਸੋਹਣੀ ਚੀਜ਼ ਆ। ਇਹਨੂੰ ਵੀ ਲਾ ਕੇ ਦੇਖਦੇ ਹਾਂ ਕੀ ਕਹਿੰਦਾ ਇਹ। ਇਹਦੇ ਉਹ ਪਵੇਰੀਅਨ ਕੁੱਤੇ ਵਾਂਗੂ ਜੱਤ ਜੀ ਬਹੁਤ ਲੱਗੀ ਆ। ਮੇਰੇ ਬਾਹਰ ਵਾਲੇ ਵੀਰਾਂ ਨੂੰ ਬੇਨਤੀ ਆ ਵੀ ਭਰਾ ਦਾ ਕੁਝ ਸੋਚ ਲਿਆ ਕਰੋ, ਭਰਾ ਤੋਂ ਪੈਸੇ ਪਵਾ ਕੇ ਬਾਹਰੋਂ ਚੀਜ਼ਾਂ ਇੰਪੋਰਟਡ ਭੇਜੋ। ਕਦੇ ਮੈਂ ਵੀ ਕਿਸੇ ਨੂੰ ਦੱਸਾਂ, ਮੈਨੂੰ ਦੱਸਿਆ ਕਰੋ ਕਿੰਨੇ ਪੈਸੇ ਕਿੱਦਾਂ। ਕੋਈ ਗੱਲ ਨਹੀਂ ਇੱਦਾਂ ਦੀ, ਕੋਈ ਇਹ ਨਾ ਰੱਖਿਓ ਵੀ ਰਾਜਾ ਕੋਈ ਕਿਸੇ ਤੋਂ ਚੀਜ਼ ਫ੍ਰੀ 'ਚ ਲਊਗਾ, ਗਿਫਟ ਲਊਗਾ। ਉਹ ਤਾਂ ਮੈਂ ਤੁਹਾਨੂੰ ਛੇੜਦਾ, ਪਰ ਬਾਹਰੋਂ ਚੀਜ਼ ਬਹੁਤ ਵਧੀਆ ਮਿਲਦੀ ਆ ਆਪਾਂ ਨੂੰ, ਬਾਹਰੋਂ ਜੇ ਭੇਜ ਦਿਓ। ਆਵਾਜ਼ ਇਸਕੀ ਸੁੰਦਰਤਾ ਹੈ ਕਮਾਲ, ਅਬ ਇਹ ਕਰੇਗਾ ਧਮਾਲ। Hello hello hello, mic testing ਕਰਦੇ ਪਏ ਆ ਆਪਾਂ। ਇਹਨੂੰ ਬਾਅਦ ਚ ਆਪਾਂ ਵੀਡੀਓ 'ਚ ਇੱਦਾਂ ਹੀ ਲਾਉਣਾ, ਇਹਦੇ 'ਚ ਕੋਈ ਆਪਾਂ ਤਜਰਬਾ ਨਹੀਂ ਕੀਤਾ। ਤੇ ਜੇ ਆਪਾਂ ਕੋਈ ਮਤਲਬ Song ਵਗੈਰਾ ਗਾਉਣਾ ਹੋਵੇ, ਉਹ ਵੀ ਆਪਾਂ ਗਾ ਸਕਦੇ ਆ ਨਾ। ਤੇ ਮਤਲਬ ਹਰੇਕ ਚੀਜ਼ ਲਈ ਇਹ ਵਧੀਆ, ਵੀਡੀਓ ਲਈ ਤਾਂ ਹੈਗਾ ਹੀ ਹੈਗਾ ਆ। ਤੇ ਇਹਦਾ ਮੈਂ ਰਿਵਿਊ ਤੁਹਾਨੂੰ ਤਾਂ ਦੇ ਰਿਹਾ ਵੀ ਜਿਹੜੇ ਮੇਰੇ ਸੱਜਣ ਮਿੱਤਰ ਡਰਾਈਵਰ ਭਰਾ ਨੇ ਮਾਈਕ ਮੰਗਵਾਉਣਾ ਆ, ਉਹ ਇਹਦੀ ਕੁਆਲਿਟੀ ਦੇਖ ਕੇ ਜ਼ਰੂਰ ਮੰਗਾਇਓ, ਹੈ ਨਾ ਜੀ। ਤੇ ਇਹ ਮਾਈਕ ਦੇ ਵਿੱਚ ਕੀ ਕਰਾਮਾਤਾਂ, ਹੁਣ ਜਿਹੜੀ ਵੋਇਸ ਤੁਸੀਂ ਇਹਦੀ ਚੈੱਕ ਕਰੋਗੇ, ਇਹ ਤੋਂ ਤੁਹਾਨੂੰ ਪਤਾ ਲੱਗੂਗਾ ਵੀ ਇਹ ਕੀ ਕਹਿੰਦਾ, ਕਿੱਦਾਂ ਆ, ਹੈ ਨਾ, ਕਿੰਨੀ ਕੁ ਵੋਇਸ ਚੱਕਦਾ, ਕਿਉਂਕਿ ਇਹਦੇ ਵਿੱਚ ਉਹ ਵੀ ਨੋਇਸ ਰਿਡਿਊਜ਼ਰ ਵੀ ਆ। ਇਹ ਵੀ ਮੈਂ ਤੁਹਾਨੂੰ ਦੱਸ ਦਵਾਂ, ਇਹਦੇ 'ਚ ਨੋਇਸ ਰਿਡਿਊਜ਼ਰ ਵੀ ਆ। ਇਹ ਜਿਹੜਾ ਆ ਨਾ ਬਾਹਰਲੀ ਨੋਇਸ ਨਹੀਂ ਚੱਕੂਗਾ, ਇਹਨੇ ਸਿਰਫ ਲਾਗੇ ਦੀ ਜਿਹੜੀ ਆ ਦੋ ਤਿੰਨ ਫੁੱਟ ਚਾਰ ਫੁੱਟ ਦੀ ਆਵਾਜ਼ ਮੂੰਹ ਦੇ ਲਾਗੇ ਦੀ ਉਹੀ ਚੱਕਣੀ ਆ। ਨੋਇਸ ਜਿਹੜਾ ਫਾਲਤੂ ਆਵਾਜ਼ ਆ ਉਹ ਨਹੀਂ ਇਹਨੇ ਚੱਕਣੀ ਹੈਗੀ। ਤੇ ਆ ਹੁਣ ਆਪਾਂ ਇੱਕ ਚੈੱਕ ਕੀਤਾ ਹੈ ਨਾ, ਤੇ ਇਹਨੂੰ ਹੁਣ ਆਪਾਂ ਸਾਈਡ 'ਤੇ ਰੱਖ ਕੇ ਦੂਜਾ ਚੈੱਕ ਕਰਾਂਗੇ ਵੀ ਦੂਜਾ ਕਹਿੰਦਾ ਵੀ ਨਾਲੇ ਗਾਣਾ ਗੂਣਾ ਕੋਈ ਗਾ ਕੇ ਦੇਖਦੇ ਆ ਵੀ ਕਿੱਦਾਂ ਦੀ ਆਵਾਜ਼ ਆਉਂਦੀ ਹੈ ਨਾ ਕਿ ਨਹੀਂ। ਵੈਸੇ ਆ ਬਹੁਤ ਵਧੀਆ, ਇਹਦੇ ਪਿੱਛੇ ਕਲਿੱਪ ਲੱਗਾ ਹੋਇਆ ਆ, ਪੱਗ ਵਾਲਾ ਬੰਦਾ ਇੱਦਾਂ ਲਾ ਸਕਦਾ ਹੈ ਨਾ। ਤੇ ਅੱਛੀ ਚੀਜ਼ ਆ, ਵਧੀਆ ਆ। ਇਹਨੂੰ ਹੁਣ ਆਪਾਂ ਉਹ ਰੱਖ ਦਿੰਦੇ ਪਰਾਂ, ਇਹ ਪਿਆ ਹੀ ਪਰਾਂ। ਹੁਣ ਆਪਾਂ ਕਰਾਂਗੇ ਇਹਦੇ ਵਿੱਚ। ਤੇ ਇੱਕ ਤੁਹਾਨੂੰ ਮੈਂ ਹੋਰ ਸਿਸਟਮ ਦੱਸ ਦੇਵਾਂ, ਜਿਹੜੀ ਇਹਦੀ ਸਭ ਤੋਂ ਵਧੀਆ ਗੱਲ, ਇਹਦੀ ਚੁੰਡੀ ਪੁੱਠੀ ਆ, ਇਹਦੀ ਚੁੰਡੀ ਪੁੱਠੀ ਆ। ਇਹ ਪੱਗ ਦੇ ਵਿੱਚ ਇੱਦਾਂ ਆਪਾਂ ਅਟੈਚ ਕਰਕੇ ਇਹਦਾ ਜਿਹੜਾ ਮਾਈਕ ਦਾ ਮੂੰਹ ਆ ਥੱਲੇ ਨੂੰ ਰੱਖ ਸਕਦੇ ਹੈ ਨਾ।
ਵੈਸੇ ਮੇਰੇ ਲਈ ਜ਼ਿਆਦਾ ਵਧੀਆ ਇਹ ਆ, ਉਹ ਤਾਂ ਮੈਂ ਰੂੰ ਜਿਹਾ ਉੱਦਾਂ ਲਾਇਆ ਸੀਗਾ। ਉਹ ਆਪਾਂ ਜਿਸ ਲਈ ਕੋਈ ਮਤਲਬ ਕੋਈ ਕਿਸੇ ਦਾ ਜ਼ਬਰਦਸਤ ਇੰਟਰਵਿਊ ਕਰਨਾ ਹੋਊਗਾ, ਉਦੋਂ ਆਪਾਂ ਲਾਵਾਂਗੇ। ਅਤੇ ਹੁਣ ਇਹਦੇ ਵਿੱਚ ਮੈਂ ਤੁਹਾਨੂੰ ਰਿਕਾਰਡਿੰਗ ਜਿਹੜਾ ਸੈਕਿੰਡ ਮਾਈਕ ਆ ਇਹਦੇ ਵਿੱਚ ਕਰ ਰਿਹਾ। ਦੇਖੋ ਹੈ ਨਾ ਕਿੱਦਾਂ ਦੀ ਆਵਾਜ਼ ਆ ਰਹੀ, ਕਿਵੇਂ ਆ ਰਹੀ ਆ। ਅਤੇ ਆਪਾਂ ਕੋਈ ਗਾਣਾ ਵੀ ਵੈਸੇ ਗਾ ਸਕਦੇ ਹਾਂ, ਮੈਂ ਗਾਣਾ ਵੀ ਇੱਕ ਅੱਧਾ ਗਾ ਦਿੰਦਾ, ਉਹ ਵੀ ਦੇਖਿਓ ਹੈ ਨਾ। ਅਤੇ ਉਹ ਉਹਦੀ ਕਿੱਦਾਂ ਦੀ ਆਵਾਜ਼ ਆ ਹੈ ਨਾ। ਮੈਂ ਤਾਂ ਅਕਰਮ ਰਾਹੀ ਦਾ ਜ਼ਿਆਦਾ ਫੈਨ ਆ, ਉਹਦਾ ਮੈਂ ਤੁਹਾਨੂੰ ਗਾਣਾ ਸੁਣਾਉਂਦਾ ਵੀ ਕੋਈ ਦੋ ਚਾਰ ਬੋਲ ਜਾਏ। ਅਤੇ ਇੱਥੇ ਉਹ ਗੂੰਜ ਤਾਂ ਨਹੀਂ ਪੈਣੀ, ਪਰ ਆਪਾਂ ਮਾਈਕ 'ਚ ਚੈੱਕ ਕਰਦੇ ਵੀ ਆਪਾਂ ਕਿੱਦਾਂ ਦੇ ਗਾਣੇ ਰਿਕਾਰਡ ਕਰ ਸਕਦੇ ਹਾਂ। ਠੀਕ ਹੈ ਨਾ ਜੀ? ਉਹ ਸੋ ਵਨ ਟੂ ਥ੍ਰੀ। ਯਾਦ ਮੇਰੀ ਉਹਨੂੰ ਆਉਂਦੀ ਹੋਏਗੀ, ਕੀਤੀਆਂ ਤੇ ਪਛਤਾਉਂਦੀ ਹੋਏਗੀ। ਯਾਦ ਮੇਰੀ ਉਹਨੂੰ ਆਉਂਦੀ ਹੋਏਗੀ, ਕੀਤੀਆਂ ਤੇ ਪਛਤਾਉਂਦੀ ਹੋਏਗੀ। ਆਪਣੀਆਂ ਕੀਤੀਆਂ ਗਲਤੀਆਂ ਉਹ ਦਿਲ ਦੀ ਤੱਕੜੀ ਤੋਲਦੀ ਹੋਣੀ ਐ। ਹੁਣ ਨਵਿਆਂ ਸੱਜਣਾ ਨਾਲ ਝੂਠ ਤਾਂ ਬੋਲਦੀ ਹੋਣੀ ਐ। ਹੁਣ ਨਵਿਆਂ ਸੱਜਣਾ ਨਾਲ ਝੂਠ ਤਾਂ ਬੋਲਦੀ ਹੋਣੀ ਐ। ਹੁਣ ਇਹ ਗਾਣਾ ਤੁਸੀਂ ਸੁਣ ਲਿਆ, ਤੁਸੀਂ ਚੈੱਕ ਕਰ ਸਕਦੇ ਹੋ ਕਿੱਦਾਂ ਕਿਵੇਂ ਹੈ ਇਹਦੀ ਆਵਾਜ਼ ਹੈ ਨਾ। ਅਤੇ ਇਹਦਾ ਆਪਾਂ ਤੁਹਾਨੂੰ ਸਾਰਾ ਬਾਕੀ ਦੱਸਾਂਗੇ ਕਿੱਦਾਂ। ਇਹ ਸਤਾਈ ਸੌ ਰੁਪਏ 'ਚ ਮੈਨੂੰ ਪਏ ਆ ਹੈ ਨਾ। ਅਤੇ ਜਿਹੜੇ ਮੇਰੇ ਵੀਰ ਹੋਰ ਕੋਈ ਯੂਟਿਊਬ ਚੈਨਲ ਬਣਾਉਣਾ ਚਾਹੁੰਦੇ, ਚਲਾਉਣਾ ਚਾਹੁੰਦੇ ਆ, ਕੋਈ ਫੇਸਬੁੱਕ ਪੇਜ, ਕੋਈ ਇੰਸਟਾਗ੍ਰਾਮ ਚੈਨਲ ਚਲਾਉਣਾ ਚਾਹੁੰਦੇ ਪੇਜ, ਅਤੇ ਉਹ ਮੇਰੇ ਵੀਰ ਮੇਰੇ ਨਾਲ ਕੰਟੈਕਟ ਕਰ ਸਕਦੇ ਆ। ਦੇਖੋ ਹੈ ਨਾ, ਮੈਂ ਚਾਹੁੰਦਾ ਵੀ ਆਪਣੇ ਪੰਜਾਬੀ ਮੁੰਡੇ ਕੁੜੀਆਂ ਇੱਥੇ ਵਧੀਆ ਕੰਮ ਕਰਨ ਹੈ ਨਾ। ਇੱਕ ਵਧੀਆ ਪਲੈਟਫਾਰਮ ਹੈਗਾ ਇਹ, ਜੇ ਤੁਸੀਂ ਕਰਨਾ ਚਾਹੋ, ਕਿਉਂਕਿ ਕਰਨ ਵਾਲਿਆਂ ਲਈ ਬਹੁਤ ਕੁਛ ਹੁੰਦਾ, ਜਿਨ੍ਹਾਂ ਨੇ ਕੁਝ ਨਹੀਂ ਕਰਨਾ ਉਹਨਾਂ ਲਈ ਕੁਝ ਵੀ ਨਹੀਂ ਹੁੰਦਾ। ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਕੋਈ ਵੀ ਕੋਈ ਕੋਈ ਮੇਰੇ ਤੋਂ ਟ੍ਰੇਨਿੰਗ ਲੈਣਾ ਚਾਹੁੰਦਾ, ਮੈਂ ਬਿਲਕੁਲ ਫ੍ਰੀ ਟ੍ਰੇਨਿੰਗ ਦਿੰਦਾ ਹੈ ਨਾ। ਕੋਈ ਵੀ ਇੱਦਾਂ ਦੀ ਤੁਸੀਂ ਐਡੀਟਿੰਗ ਕਰਨੀ, ਤੁਸੀਂ ਅਪਲੋਡਿੰਗ ਕਰਨੀ, ਚੈਨਲ ਬਣਾਉਣਾ, ਉਹਦੀਆਂ ਕੀ ਹਦਾਇਤਾਂ, ਕੀ ਉਹਦਾ ਉਹ ਮਤਲਬ ਆਪਾਂ ਕਹਿ ਲਓ ਵੀ ਕਿਹੜੀਆਂ ਚੀਜ਼ਾਂ ਧਿਆਨ ਰੱਖਣਾ, ਕੀ ਕਰਨਾ ਕੀ ਨਹੀਂ ਕਰਨਾ ਹੈ ਨਾ। ਅਤੇ ਪਰ ਫੋਨ 'ਤੇ ਨਹੀਂ, ਇਹ ਮੈਂ ਪਹਿਲਾਂ ਦੱਸ ਦਿੰਦਾ। ਜਿਹਨੇ ਵੀ ਮੇਰੇ ਤੋਂ ਟ੍ਰੇਨਿੰਗ ਲੈਣੀ ਆ, ਮੈਂ ਫੋਨ 'ਤੇ ਕਿਸੇ ਨੂੰ ਟ੍ਰੇਨਿੰਗ ਨਹੀਂ ਦਿੰਦਾ, ਕਿਉਂਕਿ ਮੇਰੇ ਤੋਂ ਇੰਨਾ ਟਾਈਮ ਨਹੀਂ ਹੋ। ਇਹਦੇ ਲਈ ਮੈਂ ਹਫ਼ਤੇ 'ਚ ਇੱਕ ਅੱਧਾ ਦਿਨ, ਜਿੱਦਾਂ ਪਿੰਡ ਦੇ ਮੁੰਡੇ ਉਹਨਾਂ ਨੂੰ ਆਪਾਂ ਦੱਸਦੇ ਹੈਗੇ ਆ, ਤਾਂ ਆਪਾਂ ਤੁਹਾਨੂੰ ਵੀ ਨਾਲ ਹੈ ਨਾ, ਤੁਸੀਂ ਆ ਜਿਓ, ਦੱਸ ਦਾਂਗੇ। ਕੋਈ ਗੱਲ ਨਹੀਂ ਹੈਗੀ, ਕੋਈ ਵੀ ਆ, ਕੋਈ ਬੰਦਾ, ਕੋਈ ਬੁੜੀ, ਕੋਈ ਮੁੰਡਾ, ਕੋਈ ਕੁੜੀ, ਜਿਹੜਾ ਮਰਜ਼ੀ ਹੋਵੇ, ਆਪਾਂ ਤੁਹਾਨੂੰ ਵਧੀਆ ਟ੍ਰੇਨਿੰਗ ਦੇਵਾਂਗੇ, ਕੋਈ ਇੱਦਾਂ ਦੀ ਗੱਲ ਨਹੀਂ ਹੈ ਨਾ। ਅਤੇ ਬਾਕੀ ਆ ਤੁਸੀਂ ਦੇਖ ਲਿਆ, ਇਹਦੀ ਕੁਆਲਿਟੀ ਚੈੱਕ ਕਰ ਲਿਓ, ਜੇ ਤੁਹਾਨੂੰ ਵਧੀਆ ਲੱਗੇ ਤਾਂ ਇਹ ਮੰਗਾਇਓ। ਮੈਂ ਇੱਕ ਸੌ ਪੰਜ ਮੰਗਾਇਆ ਕਿਉਂਕਿ ਮੇਰਾ ਲੱਕੀ ਨੰਬਰ ਜ਼ੀਰੋ ਪੰਜ ਆ। ਅਤੇ ਤੁਸੀਂ ਹੋਰ ਵੀ ਮੰਗਾ ਸਕਦੇ, ਇਹ 'ਚ ਬਹੁਤ ਮਾਡਲ ਆ, ਵਧੀਆ ਬ੍ਰੈਂਡ ਆ Digitek ਦਾ। ਅਤੇ ਤੁਸੀਂ ਜਿੱਦਾਂ ਵੀ ਕਰਨਾ ਚਾਹੋ, ਬਾਕੀ ਕਮੈਂਟ ਦੇ ਵਿੱਚ ਜਿਹਦੇ ਕੋਲ ਹੈਗਾ ਆ ਉਹ ਜ਼ਰੂਰ ਇਹਦਾ ਉਹ ਦਿਓ, ਰੇਟਿੰਗ ਦਿਓ ਵੀ ਹਾਂਜੀ ਭਾਈ ਇੰਨੇ ਕੁ ਇਹਦੇ ਮਤਲਬ ਕੀ ਸਿਸਟਮ ਹੈਗਾ, ਠੀਕ ਹੈ ਨਾ ਜੀ। ਬਾਕੀ ਧੰਨਵਾਦ ਸਾਰਿਆਂ ਦਾ ਬਹੁਤ ਬਹੁਤ। ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ 'ਚ। ਹੋਰ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸਾਡੇ ਚੈਨਲ ਦੀਆਂ ਵੀਡੀਓਜ਼ ਨੂੰ ਲਾਈਕ ਕਰੋ, ਸਾਡੇ ਚੈਨਲ ਦੀਆਂ ਵੀਡੀਓ 'ਤੇ ਕਮੈਂਟ ਕਰੋ। ਓਕੇ ਜੀ, ਧੰਨਵਾਦ।